ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਸਿੰਦੂਰ ਤੋਹਿ ਮੂਸ ਕੀ ਸਵਾਰੀ, ਮਾਥੇ ਸਿੰਦੂਰ ਤੋਹਿ ਮੂਸ ਕੀ ਸਵਾਰੀ। ਹਮ ਸਭ ਉਤਾਰੇ ਤੇਰੀ ਆਰਤੀ ਅੰਬੇ, ਤੂੰ ਗੁਣ ਗਾਵੇ ਆਰਤੀ ਓ ਮਈਆ, ਹਮ ਸਭ ਉਤਾਰੇ ਹੈ ਭਾਰੀ। ਟੂਟ ਪੜੋ ਕਰਕੇ ਸਿੰਘ ਸਵਾਰੀ, ਮਈਆ ਕਰਕੇ ਸਿੰਘ ਸਵਾਰੀ। ਭੁਜਾਉ ਵਾਰੀ ਦੁਖੀਆਂ ਕੇ ਦੁੱਖ ਕੋ ਨਿਵਾਰਤੀ ਓ ਮਈਆ, ਹਮ ਸਭ ਉਤਾਰੇ ਤੇਰੀ ਆਰਤੀ ਅੰਬੇ, ਤੂੰ ਹੈ ਜਗਦੰਬੇ ਕਾਲੀ, ਜੈ ਦੁਰਗੇ ਖੱਪਰ ਵਾਲੀ, ਤੇਰੇ ਹੀ ਗੁਣ ਗਾਵੇ ਭਾਰਤੀ ਬਲਦਾਤਾ। ਭੂਤ ਕਪੂਤ ਸੁਨੇਰੇ ਪਰਿਨਾ ਮਾਤਾ ਸੁਨੀ ਕੁਮਾਤਾ ਮਈਆ, ਮਾਤਾ ਸੁਨੀ ਕੁਮਾਰੀ, ਤੇਰੇ ਹੀ ਗੁਣ ਗਾਵੇ ਆਰਤੀ ਓ ਮਈਆ, ਹਮ ਸਭ ਉਤਾਰੇ ਤੇਰੀ ਆਰਤੀ।
RajdhaniTV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਤੋਨਾ। ਅੱਜ ਅਸੀਂ ਪਹੁੰਚੇ ਹਾਂ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ, ਲੁਧਿਆਣਾ। ਲੁਧਿਆਣਾ ਦੇ ਲਾਗਲੇ ਪਿੰਡਾਂ ਦੇ ਵਿੱਚ ਸੁਸ਼ੋਭਿਤ ਹੈ ਮਾਂ ਬਗਲਾਮੁਖੀ ਦਾ ਧਾਮ, ਜਿੱਥੇ ਮਾਂ ਬਗਲਾਮੁਖੀ ਆਪ ਸੁਸ਼ੋਭਿਤ ਹੈ ਤੇ ਇਸ ਧਾਮ ਦੇ ਵਿੱਚ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਅਖੰਡ ਮਹਾਯੱਗ ਹੋ ਰਿਹਾ, ਜੋ ਇਸ ਵਾਰ 8 ਫਰਵਰੀ ਤੋਂ 17 ਫਰਵਰੀ 2024 ਤੱਕ ਹੋਏਗਾ। ਭਾਵ 10 ਦਿਨ ਤੱਕ ਇਹ ਅਖੰਡ ਮਹਾਯੱਗ ਚੱਲੇਗਾ, ਜਿਹੜਾ 216 ਘੰਟੇ ਦਾ ਹੋਵੇਗਾ, ਜਿਹ 'ਚ ਮਾਂ ਬਗਲਾਮੁਖੀ ਜੀ ਦਾ ਅਖੰਡ ਮਹਾਯੱਗ ਤੋਂ ਇਲਾਵਾ ਹੋਰ ਜਿਹੜੀ ਤੰਤਰ ਕਹਿ ਸਕਦੇ ਹਾਂ ਮਾਂ ਬਗਲਾਮੁਖੀ ਦੇ ਮੰਤਰ ਹੈਗੇ ਨੇ, ਉਹ ਜਿਹੜੇ ਮੰਤਰ ਜਿਹੜੇ ਨੇ ਉਸ ਯੱਗ ਦੇ ਵਿੱਚ ਬੋਲੇ ਜਾਣਗੇ। ਤੇ ਮਹੰਤ ਪ੍ਰਵੀਨ ਚੌਧਰੀ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਉਹਨਾਂ ਤੋਂ ਸਾਰੀ ਰੂਪਰੇਖਾ ਸਮਝਾਂਗੇ ਵੀ ਕਿਸ ਤਰੀਕੇ ਨਾਲ ਇਹ ਮਾਂ ਬਗਲਾਮੁਖੀ ਦਾ ਯੱਗ ਜਿਹੜਾ ਉਹ ਕਦੋਂ ਤੋਂ ਹੋ ਰਿਹਾ ਤੇ ਅੱਗੇ ਇਹਦੀ ਕੀ ਵਿਧੀ ਵਿਧਾਨ ਆ। ਤਾਂ ਤੁਹਾਨੂੰ ਮਾਂ ਬਗਲਾਮੁਖੀ ਜੀ ਦੇ ਦਰਸ਼ਨ ਵੀ ਕਰਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਮਾਂ ਬਗਲਾਮੁਖੀ ਆਪ ਸੁਸ਼ੋਭਿਤ ਨੇ ਇਸ ਮੰਦਿਰ ਦੇ ਵਿੱਚ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਇੱਥੇ ਕਹਿ ਸਕਦੇ ਹਾਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ, ਭਾਵੇਂ ਉਹ ਸ਼ਹਿਰ ਦੀ ਗੱਲ ਕੀਤੀ ਜਾਵੇ ਤੇ ਭਾਵੇਂ ਆਲੇ ਦੁਆਲੇ ਦੇ ਪਿੰਡਾਂ ਦੀ ਗੱਲ ਕੀਤੀ ਜਾਵੇ, ਤਾਂ ਤਮਾਮ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਮਾਂ ਬਗਲਾਮੁਖੀ ਧਾਮ ਨਤਮਸਤਕ ਹੁੰਦੀਆਂ ਨੇ। ਤਾਂ 8 ਫਰਵਰੀ ਤੋਂ ਲੈ ਕੇ 17 ਫਰਵਰੀ ਤੱਕ ਮਹਾਯੱਗ ਹੋਣ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਆਈਆਂ ਹੋਈਆਂ ਨੇ। ਮਾਂ ਬਗਲਾਮੁਖੀ ਖੁਦ ਮੰਦਿਰ ਦੇ ਵਿੱਚ ਸੁਸ਼ੋਭਿਤ ਨੇ, ਸੁੰਦਰ ਮਾਂ ਬਗਲਾਮੁਖੀ ਦੀ ਮੂਰਤੀ ਤੁਸੀਂ ਦੇਖ ਸਕਦੇ ਹੋ। ਤਾਂ ਸੰਗਤਾਂ ਜਿਹੜੀਆਂ ਬੜੇ ਉਤਸ਼ਾਹ ਦੇ ਨਾਲ ਇੱਥੇ ਮਾਤਾ ਬਗਲਾਮੁਖੀ ਜੀ ਦੇ ਨਤਮਸਤਕ ਹੁੰਦੀਆਂ ਤੇ ਆਪਣੇ ਮਨੋਕਾਮਨਾ ਜਿਹੜੀਆਂ ਨੇ ਉਹ ਇੱਥੇ ਮਾਂ ਬਗਲਾਮੁਖੀ ਦੇ ਦਰਬਾਰ ਤੇ ਪੂਰਨ ਹੁੰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਭਾਵੇਂ ਮੌਸਮ ਪੂਰਾ ਕੜਾਕੇ ਦੀ ਠੰਡ ਪੈ ਰਹੀ ਹੈ, ਪਰ ਸ਼ਰਧਾ ਅੰਦਰ ਭਗਤਾਂ ਦੇ ਅੰਦਰ ਸ਼ਰਧਾ ਦੇ ਚਲਦੇ ਭਗਤ ਵੱਡੀ ਗਿਣਤੀ ਵਿੱਚ ਇੱਥੇ ਨਤਮਸਤਕ ਹੋਣ ਵਾਸਤੇ ਆਏ ਹੋਏ ਨੇ। ਹਾਲਾਂਕਿ 216 ਘੰਟੇ ਦਾ ਮਹਾਯੱਗ ਜਿਹੜਾ 8 ਫਰਵਰੀ ਤੋਂ 17 ਫਰਵਰੀ ਤੱਕ ਚੱਲੇਗਾ ਉਹ ਅਲੱਗ ਹੈ, ਪਰ ਹਰ ਵੀਰਵਾਰ ਇੱਥੇ ਮਾਂ ਬਗਲਾਮੁਖੀ ਦਾ ਯੱਗ ਹੁੰਦਾ ਹੈ, ਜਿਹੜਾ ਸ਼ਾਮ ਨੂੰ 7 ਵਜੇ ਤੋਂ ਸਟਾਰਟ ਹੋ ਕੇ ਰਾਤ ਨੂੰ 11 ਵਜੇ ਤੱਕ ਇਹ ਮਾਂ ਬਗਲਾਮੁਖੀ ਦਾ ਯੱਗ ਚੱਲਦਾ। ਤੇ ਆਓ ਮਹੰਤ ਪ੍ਰਵੀਨ ਚੌਧਰੀ ਜੀ ਨਾਲ ਵੀ ਗੱਲਬਾਤ ਕਰਾਂਗੇ ਅਤੇ ਅੱਗੇ ਜੋ ਮਹਾਯੱਗ ਹੋਣਾ, ਅਖੰਡ ਮਹਾਯੱਗ ਹੋਣਾ, ਉਹਦੇ ਬਾਰੇ ਚਰਚਾ ਵੀ ਕਰਾਂਗੇ। ਤਾਂ ਅਸੀਂ ਮੁਲਾਕਾਤ ਤੁਹਾਡੀ ਕਰਾਵਾਂਗੇ ਮਹੰਤ ਪ੍ਰਵੀਨ ਚੌਧਰੀ ਜੀ ਨਾਲ ਤੇ ਸਾਰੀ ਰੂਪਰੇਖਾ ਦੱਸਣਗੇ। ਬਹੁਤ ਬਹੁਤ ਸਵਾਗਤ, ਜੈ ਮਾਤਾ ਦੀ।
ਜੈ ਮਾਤਾ ਦੀ।
ਮਹੰਤ ਜੀ, ਜਿਵੇਂ ਯੱਗ ਕਰਵਾ ਰਹੇ ਹੋ 216 ਘੰਟੇ ਦਾ, ਲਗਾਤਾਰ 24 ਘੰਟੇ ਚੱਲੇਗਾ, ਸੰਗਤ ਉਹਦੇ ਬਾਰੇ ਜਾਣਨਾ ਚਾਹੁੰਦੀ ਕੀ ਰੂਪਰੇਖਾ ਹੋਏਗੀ ਜੀ?
ਦੇਖੋ, ਮਾਂ ਬਗਲਾਮੁਖੀ ਧਾਮ ਦੇ ਵਿੱਚ 8 ਫਰਵਰੀ ਤੋਂ ਲੈ ਕੇ 17 ਫਰਵਰੀ 216 ਘੰਟੇ ਦਾ ਅਖੰਡ ਮਹਾਯੱਗ ਮਾਂ ਬਗਲਾਮੁਖੀ ਦੀ ਅਧਿਅਕਸ਼ਤਾ ਦੇ ਵਿੱਚ ਹੋ ਰਿਹਾ।
ਜੀ ਜੀ।
ਔਰ 2014 ਤੋਂ ਜਦੋਂ ਦਾ ਧਾਮ ਦਾ ਸਥਾਪਨਾ ਹੋਈ ਹੈ, ਉਦੋਂ ਤੋਂ ਲੈ ਕੇ ਲਗਾਤਾਰ ਹਰ ਸਾਲ 72 ਘੰਟੇ ਤੋਂ ਸ਼ੁਰੂ ਹੋਇਆ ਸੀ ਸਫ਼ਰ।
ਜੀ ਜੀ
ਇਸ ਵਾਰ ਦਾ ਜਿਹੜਾ ਜੱਗ ਹੈ 216 ਘੰਟੇ ਦਾ।
ਜੀ ਜੀ
ਇਸ ਜੱਗ ਦੀ ਜਿਹੜੀ ਵਿਸ਼ੇਸ਼ਤਾ ਕਵਾਂ ਸਾਡੀ ਜਿਹੜੀ ਸਮੂਹਿਕ ਅਰਦਾਸ, ਸਮਾਜ ਜਨ ਜੋ ਵੀ ਅਸੀਂ ਕਹਿੰਦੇ ਨਾ, ਇਹ ਪਬਲਿਕ ਦੀ ਲੋਕਾਂ ਲਈ ਭਲਾਈ ਵਾਸਤੇ ਹੀ ਜੱਗ ਹੁੰਦਾ।
ਜੀ ਜੀ।
ਔਰ ਮਾਂ ਬਗਲਾਮੁਖੀ ਧਾਮ ਦਾ ਜਿਹੜਾ ਮੇਨ ਜਿਹੜਾ ਮੋਟਿਵ ਜਾਂ ਸਲੋਗਨ ਵੀ ਇਹੀ ਹੈ, ਆਪਸੀ ਭਾਈਚਾਰਕ ਸਾਂਝ।
ਜੀ ਜੀ
ਦੇਖੋ, ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ, ਔਰ ਇਸ ਧਰਤੀ 'ਤੇ ਐਡਾ ਵੱਡਾ ਆਯੋਜਨ ਹੋਣਾ, ਤੁਹਾਡੇ ਰਾਹੀਂ ਮੈਂ ਇੱਕ ਜ਼ਰੂਰ ਸੰਦੇਸ਼ ਦੇਣਾ ਚਾਹਾਂਗਾ ਸਾਰੇ ਲੋਕਾਂ ਨੂੰ ਵੀ ਇਕਲੌਤਾ ਮਾਂ ਬਗਲਾਮੁਖੀ ਧਾਮ ਲੁਧਿਆਣਾ ਇੱਕ ਐਸਾ ਸਥਾਨ ਹੈ ਜਿੱਥੇ ਲਗਾਤਾਰ ਹੋਣ ਵਾਲਾ ਆਪਣੇ ਆਪ 'ਚ ਵਿਸ਼ਵ ਦਾ ਸਾਰਿਆਂ ਨਾਲੋਂ ਵੱਡਾ ਆਯੋਜਨ ਹੈ।
ਜੀ, 24 ਘੰਟੇ ਯੱਗ ਚੱਲਦਾ ਜੀ?
ਹਾਂ, ਦਿਨ ਰਾਤ ਲਗਾਤਾਰ 216 ਘੰਟੇ।
ਜੀ ਜੀ।
8 ਫਰਵਰੀ ਨੂੰ ਸ਼ਾਮ ਨੂੰ ਇਹ ਸ਼ੁਰੂ ਹੋਏਗਾ, 17 ਫਰਵਰੀ ਤੱਕ ਦਿਨ ਰਾਤ ਲਗਾਤਾਰ ਇਹ 10 ਦਿਨ 216 ਘੰਟੇ ਲਗਾਤਾਰ ਆਹੂਤੀਆਂ ਪੈਣਗੀਆਂ, ਲਗਾਤਾਰ ਦਿਨ ਰਾਤ ਯੱਗ ਚੱਲੇਗਾ।
ਹੂੰ। ਜੀ। ਜੀ।
ਔਰ ਪਿਛਲੇ ਸਾਲ ਜਿਵੇਂ 207 ਘੰਟੇ ਦਾ ਹੋਇਆ, ਲੱਖਾਂ ਲੋਕਾਂ ਨੇ ਪਾਰਟੀਸਪੇਟ ਕੀਤਾ।
ਹੂੰ। ਜੀ।
ਇਸ ਵਾਰ ਸਾਨੂੰ ਆਸ ਵੀ ਹੈ ਅਤੇ ਉਮੀਦ ਵੀ ਹੈ ਵੀ ਪਿਛਲੇ ਸਾਲ ਨਾਲੋਂ ਵੀ 2 ਗੁਣਾ ਜਾਂ 3 ਗੁਣਾ ਰਸ਼ ਵਧੇਗਾ।
ਜੀ।
ਔਰ ਲੋਕਾਂ ਦੇ ਦੇਖੋ, ਮਾਂ ਹਾਰੇ ਦਾ ਸਹਾਰਾ ਹੈ ਔਰ ਮਾਂ ਬਗਲਾਮੁਖੀ ਦਾ ਮਤਲਬ ਵੀਰਵਾਰ ਵੀ ਇੰਨੇ ਹਜ਼ਾਰਾਂ 'ਚ ਲੋਕ ਪਹੁੰਚਦੇ ਨੇ।
ਜੀ। ਜੀ।
ਵੀਰਵਾਰ, ਪ੍ਰਤੇਕ ਵੀਰਵਾਰ 7 ਤੋਂ 11 ਹਵਨ ਹੁੰਦਾ ਹੈ, ਹਜ਼ਾਰਾਂ ਲੋਕ ਵੀਰਵਾਰ ਪਹੁੰਚਦੇ, ਤਾਂ 10 ਦਿਨ ਦਾ ਪੂਰੇ ਇੰਡੀਆ 'ਚ ਲੋਕ ਪਹੁੰਚ ਰਹੇ ਨੇ।
ਜੀ। ਜੀ ਜੀ। ਜਿਵੇਂ ਕਿ ਮਾਂ ਬਗਲਾਮੁਖੀ ਦੀ ਬੜੀ ਕਿਰਪਾ ਤੁਹਾਡੇ 'ਤੇ, ਧਾਮ 'ਤੇ ਬੜੀ ਕਿਰਪਾ, ਪਰ ਫਿਰ ਵੀ ਐਡਾ ਲੰਬਾ ਯੱਗ ਕਰਨਾ 24 ਘੰਟੇ ਜਿਵੇਂ ਤੁਸੀਂ ਦੱਸ ਰਹੇ ਹੋ, ਅਤੇ ਵੀਰਵਾਰ ਵੀ ਰੈਗੂਲਰ ਡਿਊਟੀ ਹੁੰਦੀ ਹੈ, ਕਿਵੇਂ ਸੰਭਵ ਹੋ ਜਾਂਦਾ ਮਹੰਤ ਜੀ ਇਹ ਸਾਰਾ ਕੁਛ?
ਇਹ ਤਾਂ ਮਾਤਾ ਰਾਣੀ ਨੇ ਚੁਣਿਆ ਹੋਇਆ। ਤੁਹਾਨੂੰ ਜੀ ਮੈਂ ਗੱਲ ਕਹਾਂਗਾ, ਹਰ ਇੱਕ ਬੰਦੇ ਦੀ ਡਿਊਟੀ ਫਿਕਸ ਹੈਗੀ ਆ।
ਹੂੰ।
ਅੱਜ ਤੁਸੀਂ ਨਿਊਜ਼ ਐਂਕਰਿੰਗ ਕਰਨਾ ਜਾਂ ਨਿਊਜ਼ ਰਿਪੋਰਟਰ ਦੇ ਤੌਰ 'ਤੇ ਕੰਮ ਕਰ ਰਹੇ ਹੋ, ਕੱਲ੍ਹ ਨੂੰ ਨਿਊਜ਼ ਚੈਨਲ ਵੀ ਤੁਹਾਡਾ ਹੋਏਗਾ, ਸਮਾਂ ਬਦਲਦਾ ਜਾਏਗਾ, ਹਰੇਕ ਬੰਦੇ ਦੀ ਡਿਊਟੀ ਹੈ।
ਜੀ। ਜੀ।
ਦੇਖੋ, ਮੈਂ ਇੱਕ ਗ੍ਰਸਤੀ, ਇੱਕ ਵਪਾਰੀ, ਮਾਤਾ ਰਾਣੀ ਨੇ ਮੇਰੀ ਡਿਊਟੀ, ਮੈਂ ਕਹਿੰਦਾ ਵੀ ਮੈਂ ਖੁਸ਼ ਨਸੀਬ ਹੈ ਵੀ ਮਹਾਰਾਣੀ ਨੇ ਮੈਨੂੰ ਚੁਣਿਆ, ਆਪਣੇ ਦਰ ਦਾ ਨੌਕਰ ਚੁਣਿਆ।
ਜੀ।
ਮੈਂ ਉਸ ਦਰ ਦੀ ਨੌਕਰੀ ਕਰ ਰਿਹਾ, ਇਸ ਦਰ ਦੇ ਵਿੱਚ ਬਹਿ ਕੇ ਮੈਂ ਖੁਸ਼ਕਿਸਮਤ ਹੈ ਵੀ ਉਸ ਆਯੋਜਨ 'ਚ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ।
ਜੀ।
ਦੇਖੋ, ਅਧਿਅਕਸ਼ਤਾ ਤਾਂ ਮਾਂ ਬਗਲਾਮੁਖੀ ਖੁਦ ਕਰਦੀ ਹੈ ਇਸ ਜੱਗ ਦੀ, ਔਰ ਕਰਨ ਕਰਾਣੇ ਤਾਂ ਆਪੇ ਆਪ ਹੈ।
ਜੀ। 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 ਜੀ।
ਕਹਿੰਦੇ ਨਾ ਇੱਕ ਉਹ ਭਜਨ ਵੀ ਹੈ, ਕਰਤੇ ਹੋ ਤੁਮ ਕਨ੍ਹਈਆ ਨਾਮ ਮੇਰਾ, ਉਹ ਤਾਂ ਮਹਾਰਾਣੀ ਦਾ ਸੇਮ ਸਾਡੇ ਨਾਲ ਹੈ।
ਜੀ।
ਕਰਨ ਕਰਾਣੇ ਵਾਲੀ ਤਾਂ ਆਪੇ ਆਪ ਹੈ, ਉਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ।
ਜੀ। ਪਤਾ ਵੀ ਨਹੀਂ ਹੁੰਦਾ, ਬਿਲਕੁਲ।
ਔਰ ਬਗਲਾਮੁਖੀ ਦੀ ਇਸ ਟਾਈਮ ਮਹਾਰਾਣੀ ਦੀ ਇੰਨੀ ਕਿਰਪਾ ਹੈ, ਜੋ ਜੋ ਮਨੋਕਾਮਨਾ ਕਦੀ ਜ਼ਿੰਦਗੀ 'ਚ ਲੈ ਕੇ ਆਉਂਦਾ, ਉਹਦੀਆਂ ਸਭ ਦੀਆਂ ਮਨੋਕਾਮਨਾ ਪੂਰਨ ਹੋ ਰਹੀਆਂ।
ਜੀ। ਜੀ।
ਆਪਸੀ ਭਾਈਚਾਰਕ ਸਾਂਝ ਨੂੰ ਅਸੀਂ ਮੈਸੇਜ ਦਿੰਦੇ ਹਾਂ।
ਹੂੰ।
ਜੋ ਪੰਜਾਬ ਦੇ ਹਾਲਾਤ ਪਿੱਛੇ ਚੱਲੇ ਨੇ, ਦੇਖੋ ਹਿੰਦੂ ਸਿੱਖ ਨੂੰ ਫਿਰਕਾਵਾਰ ਨੂੰ ਲੋਕਾਂ ਨੇ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ।
ਹੂੰ। ਹੂੰ।
ਜਦੋਂ ਪਿੱਛੇ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਮਾਂ ਬਗਲਾਮੁਖੀ ਪਰਿਵਾਰ ਨੇ ਚਾਰੇ ਸਾਹਿਬਜ਼ਾਦਿਆਂ ਨੂੰ ਨਮਨ ਕੀਤਾ।
ਹੂੰ।
ਔਰ ਮੈਂ ਉਦੋਂ ਵੀ ਇੱਕ ਗੱਲ ਜ਼ਰੂਰ ਕਹੀ ਵੀ ਇੱਕ ਬਹੁਤ ਵੀਡੀਓ ਵੀ ਚਲੋ ਮੇਰੇ ਤਾਂ ਮਨ ਦੇ ਭਾਵ ਸੀਗੇ, ਜੇ ਸਨਾਤਨ ਧਰਮ ਦੀ ਰੱਖਿਆ ਉਸ ਟਾਈਮ ਨਾ ਕੀਤੀ ਜਾਂਦੀ ਤਾਂ ਅੱਜ ਸਨਾਤਨੀ ਨਾ ਹੁੰਦੇ।
ਬਿਲਕੁਲ, ਤੁਹਾਡੀ ਵੀਡੀਓ ਵਾਇਰਲ ਹੋਈ ਸੀ। ਜੀ ਜੀ, ਬਿਲਕੁਲ। ਜਿਸ ਤਰੀਕੇ ਨਾਲ ਮਹੰਤ ਜੀ ਤਾਣਾ ਬਾਣਾ ਉਲਝਦਾ ਜਾ ਰਿਹਾ, ਤੁਹਾਡੇ ਵਰਗੇ ਮਹਾਂਪੁਰਸ਼ ਇਸ ਚੀਜ਼ ਨੂੰ ਲੈ ਕੇ ਆ ਰਹੇ ਵੀ ਆਪਸੀ ਭਾਈਚਾਰਾ ਰਵੇ, ਭਾਵੇਂ ਕੋਈ ਵੀ ਧਰਮ ਹੈਗਾ, ਪਰ ਕੀ ਲੱਗਦਾ ਕਾਰਨ ਕੀ ਕੀ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਦੇਖੋ, ਜੇ ਕੋਈ ਚੰਗੀ ਐਨਰਜੀ ਵੀ ਹੈ ਤਾਂ ਬੈਡ ਐਨਰਜੀ ਵਾਲੇ ਲੋਕ ਵੀ ਹੈਗੇ ਨੇ।
ਜੀ।
ਲੋਕ ਨਹੀਂ ਚਾਹੁੰਦੇ ਵੀ ਅਸੀਂ ਇਕੱਠੇ ਰਹੀਏ, ਸਾਡਾ ਭਾਈਚਾਰਕ ਸਾਂਝ ਰਵੇ।
ਹੂੰ।
ਇੱਕ ਕੁਛ ਲੋਕਾਂ ਨੇ ਐਸਾ ਮਾਹੌਲ ਕ੍ਰੀਏਟ ਕਰਤਾ, ਉਹ ਹਿੰਦੂ ਸਿੱਖ ਨੂੰ ਲੜਾਉਣਾ ਚਾਹੁੰਦੇ ਆ।
ਜੀ।
ਦੇਖੋ, ਲੜਨਾ ਤਾਂ ਸਾਨੂੰ ਮੁਗਲਾਂ ਨਾਲ ਚਾਹੀਦਾ।
ਜੀ ਬਿਲਕੁਲ।
ਦੇਖੋ, ਸਾਡੇ <coughs> ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਉਹ ਦੋ ਛੋਟੇ ਦੋ ਸਾਹਿਬਜ਼ਾਦਿਆਂ ਨੂੰ ਜਦੋਂ ਉਹਨਾਂ ਮੁਗਲਾਂ ਨੇ ਦੀਵਾਰ 'ਚ, ਦੇਖੋ ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਇਸ ਚੈਨਲ ਦੇ ਮਾਧਿਅਮ ਨਾਲ ਕਹਿਣਾ ਵੀ ਸਾਨੂੰ ਉਹ ਮੁਗਲਾਂ ਦੀ ਕੀਤੀ ਹੋਈ ਸਾਡੇ ਨਾਲ ਹੋਏ ਅੱਤਿਆਚਾਰ ਕਦੀ ਭੁੱਲਣੇ ਨਹੀਂ ਚਾਹੀਦੇ।
ਜੀ। ਨਹੀਂ ਭੁੱਲਣੇ ਚਾਹੀਦੇ, ਬਿਲਕੁਲ।
ਠੀਕ ਹੈ, ਉਹਨਾਂ ਮੁਗਲਾਂ ਕਰਕੇ ਸਾਡੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ।
ਜੀ।
ਦਸਮ ਪਿਤਾ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਉਹਨਾਂ ਦਾ ਮਿਸ਼ਨ ਕੀ ਸੀ? ਉਹ ਆਪਣਾ ਮੁਗਲ ਰਾਜ ਸਥਾਪਿਤ ਔਰ ਮੁਗਲਾਂ ਦਾ ਜੋ ਧਰਮ ਹੈ ਉਸ ਧਰਮ ਨੂੰ ਲੋਕਾਂ 'ਤੇ ਲਾਗੂ ਕਰਨ ਦੀ ਕੋਸ਼ਿਸ਼ ਸੀਗੀ। ਦੇਖੋ, ਚਾਰੇ ਸਾਹਿਬਜ਼ਾਦਿਆਂ ਨੇ ਉਹਨਾਂ ਦਾ ਨਹੀਂ ਮੰਨਿਆ ਹੁਕਮ, ਹੱਸਦੇ ਹੱਸਦੇ ਸਿਰਫ ਧਰਮ ਦੀ ਰੱਖਿਆ ਕਰਦੇ ਹੋਏ ਉਹਨਾਂ ਨੇ ਕੁਰਬਾਨੀ ਦਿੱਤੀ।
ਜਿਵੇਂ ਆਪਾਂ ਯੱਗ 'ਤੇ 216 ਘੰਟੇ ਦਾ ਯੱਗ ਚੱਲਣਾ, ਯੱਗ ਦੇ ਵਿੱਚ ਜਿਹੜੇ ਯੱਗ ਹੋਣਗੇ ਉਹ ਕਿਹੜੀ ਕਿਹੜੀ ਵਿਧੀ ਵਾਲੇ ਹੋਣਗੇ, ਕਿਹੜੇ ਕਿਹੜੇ ਮੰਤਰ ਉਚਾਰਨ ਉਹਦੇ ਵਿੱਚ ਕੀਤੇ ਜਾਣਗੇ ਜੀ?
ਦੇਖੋ, ਪ੍ਰੋਪਰਲੀ ਵੈਦਿਕ ਪਰੰਪਰਾ ਜੋ ਸਨਾਤਨ ਦੇ ਧਰਮ ਦੇ ਵਿੱਚ ਵੈਦਿਕ ਪਰੰਪਰਾ ਦੇ ਹਿਸਾਬ ਦੇ ਨਾਲ ਲਗਾਤਾਰ ਇਹ ਜਦੋਂ ਪੂਰੇ ਨਵਗ੍ਰਹਿ ਅਤੇ ਮਾਂ ਆਦਿ ਸ਼ਕਤੀ ਦਸੇ ਮਹਾਂਵਿਦਿਆਵਾਂ ਦੇ ਮੰਤਰ, ਜ਼ਿਆਦਾਤਰ ਜਿਹੜਾ ਅਸੀਂ ਇਸ ਯੱਗ ਦੀ ਜਿਹੜੀ ਸਾਡੀ ਰੂਪ ਰੇਖਾ ਜਿਹੜੀ ਰਹਿੰਦੀ ਹੈ ਉਹ ਮਾਂ ਬਗਲਾਮੁਖੀ ਦੇ ਮੰਤਰਾਂ 'ਤੇ ਹੀ ਰਹਿੰਦੀ ਹੈ।
ਉੱਥੇ ਰਹਿੰਦੇ ਜੀ।
ਹਾਂ, ਅਤੇ ਉਸ ਤੋਂ ਇਲਾਵਾ ਜਿੰਨੇ ਵੈਦਿਕ ਪਰੰਪਰਾ ਨਾਲ ਸੰਬੰਧਿਤ ਮੰਤਰ ਨੇ ਸਾਰਿਆਂ ਦਾ ਉਚਾਰਨ ਕੀਤਾ।
ਜੀ ਜੀ। ਜੇ ਗੱਲ ਕੀਤੀ ਜਾਵੇ ਤਾਂ ਬੜੀ ਇਹ ਧਾਰਨਾ ਵੀ ਮਾਂ ਬਗਲਾਮੁਖੀ ਦੇ ਦਰਬਾਰ 'ਤੇ ਜਾਈਏ ਜਿਹੜੇ ਭੂਤ ਪ੍ਰੇਤ ਹੁੰਦੇ ਨੇ ਜਾਂ ਕਹਿ ਲਈਏ ਕੀਤਾ ਕਰਾਇਆ ਹੁੰਦਾ, ਤਾਂਤਰਿਕ ਵਿੱਦਿਆ ਹੁੰਦੀ ਆ, ਉਹ ਨਸ਼ਟ ਹੋ ਜਾਂਦੀ ਆ। ਕਿੰਨੀ ਕੁ ਮੰਨਦੇ ਸੱਚਾਈ ਹੈ?
ਮੈਂ ਨਾ ਇਸ ਚੀਜ਼ ਨੂੰ ਪਹਿਲਾਂ ਵੀ ਇੱਕ ਇੰਟਰਵਿਊ ਹੋਈ, ਮੈਂ ਉਹਨਾਂ ਨੂੰ ਵੀ ਕਿਹਾ, ਭੈਣ ਜੀ ਨੇ ਇੰਟਰਵਿਊ ਕੀਤੀ ਵੀ ਭੂਤ ਪ੍ਰੇਤ ਹੁੰਦੇ ਆ। ਮੈਂ ਕਿਹਾ ਜੀ ਮੈਂ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਮੰਨਦਾ, ਲੇਕਿਨ ਉਸ ਤੋਂ ਉੱਪਰ ਸ਼ਕਤੀ, ਦੇਖੋ ਸ਼ਿਵ ਅਤੇ ਸ਼ਕਤੀ ਦੋ ਚੀਜ਼ਾਂ ਨਾਲ ਹੀ ਪੂਰਾ ਸ੍ਰਿਸ਼ਟੀ ਦਾ ਨਿਰਮਾਣ ਚੱਲਦੀ ਹੈ।
ਜੀ ਜੀ
ਮਾਤਾ ਰਾਣੀ ਦਾ ਇਹ ਧਾਮ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਵਾਧਾ ਵਿਘਨ ਹੋਵੇ ਬੰਦੇ ਦਾ, ਚਾਹੇ ਉਹ ਮਤਲਬ ਭੂਤ ਪ੍ਰੇਤ ਹਜੇ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਆ।
ਜੀ, ਜੀ
ਭੂਤ ਪ੍ਰੇਤ ਦੇ ਨਾਲ ਨਾਲ ਕੁਛ ਆਪਾਂ ਨੂੰ ਮਾਨਸਿਕ ਬਿਮਾਰੀਆਂ ਦਾ ਕੁਛ ਲੋਕ ਸਾਹਮਣਾ ਕਰ ਰਹੇ ਹੁੰਦੇ ਆ, ਉਹਨਾਂ ਨੂੰ ਇਹ ਚੀਜ਼ ਹੈਵੀ ਹੋ ਜਾਂਦੀ ਹੈ, ਮੈਨੂੰ ਭੂਤ ਚਿੰਬੜ ਗਿਆ ਜਾਂ ਇਹ ਹੋ ਗਿਆ ਜਾਂ ਹੋਰ ਹੋ ਗਿਆ।
ਜੀ
ਉਸ ਤੋਂ ਪਹਿਲਾਂ ਸਾਨੂੰ ਉਸ ਚੀਜ਼ ਨੂੰ ਜਾਣਨਾ ਹੋਊਗਾ ਉਹਨੂੰ ਪ੍ਰੋਬਲਮ ਕੀ ਹੈਗੀ ਹੈ।
ਜੀ।
ਦੇਖੋ, ਮੈਂ ਅੱਗੇ ਵੀ ਗੱਲ ਕਹਿੰਦਾ, ਪੰਜ ਤੱਤਵ ਦਾ ਸਰੀਰ ਹੈ।
ਜੀ,
ਜਦੋਂ ਸਰੀਰ ਦੇ ਵਿੱਚ ਅਗਨੀ ਤੱਤਵ ਕਮਜ਼ੋਰ ਹੁੰਦਾ, ਉਹ ਤੁਹਾਨੂੰ ਬਿਮਾਰੀਆਂ ਨੂੰ ਘੇਰ ਲੈਂਦਾ।
ਠੀਕ ਹੈ ਜੀ।
ਸਾਨੂੰ ਪਹਿਲਾਂ ਮਾਨਸਿਕ ਤੌਰ 'ਤੇ ਬਿਮਾਰੀ, ਤੁਸੀਂ ਮਾਨਸਿਕ ਤੌਰ 'ਤੇ ਵੀਕ ਹੁੰਦੇ ਹੋ ਅਤੇ ਉਸ ਤੋਂ ਬਾਅਦ ਤੁਹਾਡੇ ਬਲੱਡ ਸੰਬੰਧਿਤ ਬਿਮਾਰੀਆਂ ਆਉਂਦੀਆਂ ਨੇ। ਅਗਨੀ ਹੈ ਨਾ, ਜਿਹੜਾ ਸ਼ਕਤੀ ਦਾ ਸੰਚਾਰ ਆਪਣੀ ਬਾਡੀ 'ਚ ਦੌੜ ਰਿਹਾ ਹੁੰਦਾ।
ਜੀ
ਜਦੋਂ ਵੀ ਤੁਸੀਂ ਅਗਨੀ ਦੇ ਕੋਲ ਜਾ ਕੇ ਬੈਠਦੇ ਹੋ, ਤੁਸੀਂ ਪਿੱਛੇ ਸੁਣਿਆ ਹੋਏਗਾ ਵੀ ਅਗਨੀ ਜਲਾ ਲਓ ਭੂਤ ਆਉਂਦੇ ਨਹੀਂ, ਠੀਕ ਹੈ।
ਜੀ ਜੀ
ਉਹ ਕਾਰਨ ਕੀ ਹੈ? ਅਗਨੀ ਤੱਤਵ ਨੂੰ ਸਟਰੋਂਗ ਕਰਨਾ।
ਜੀ, ਬਿਲਕੁਲ।
ਔਰ ਮਾਂ ਆਦਿ ਸ਼ਕਤੀ ਦਾ ਜਿਹੜੀ ਰੂਪ ਹੀ ਹੈ ਉਹ ਅਗਨੀ ਦੇ ਰੂਪ ਦੇ ਵਿੱਚ ਮਾਤਾ ਰਾਣੀ ਨੂੰ ਅਸੀਂ ਜੋ ਕੋਈ ਯੱਗ ਦੇ ਰੂਪ ਦੇ ਵਿੱਚ ਮਹਾਰਾਣੀ ਦੀ ਆਹੂਤੀ ਦੇ ਕੇ ਪੂਜਦੇ ਹਾਂ। ਕਿਸੇ ਪ੍ਰਕਾਰ ਦਾ ਵੀ ਕੋਈ ਵਾਧਾ ਵਿਘਨ ਕੋਈ ਤੁਹਾਡੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦਾ ਵੀ, ਆਮ ਤੌਰ 'ਤੇ ਮਾਤਾ ਨੂੰ ਤੰਤਰ ਦੀ ਦੇਵੀ ਕਿਹਾ ਗਿਆ। ਤੰਤਰ ਬਾਰੇ ਸਾਨੂੰ ਜ਼ਰੂਰ ਸਮਝਣ ਦੀ ਲੋੜ ਹੈਗੀ ਹੈ। ਤੁਸੀਂ ਕਦੀ ਵੀ ਕਿਸੇ ਵੀ ਤੁਸੀਂ ਈਸ਼ਟ ਨੂੰ ਮੰਨਦੇ ਹੋ, ਤੁਹਾਡੇ ਭਾਵਨਾ ਬਹੁਤ ਵੱਡੀ ਪ੍ਰਬਲ ਹੈ। ਤੁਸੀਂ ਉਹਨੂੰ ਕਿਸ ਭਾਵ ਨਾਲ ਦੇਖੋ, ਇੱਕ ਤਾਂ ਜਿਵੇਂ ਜਾਣਾ ਹੈ ਵੀ ਡਰ ਨਾਲ, ਡਰ ਨਾਲ ਨਹੀਂ, ਇੱਕ ਪ੍ਰੇਮ ਨਾਲ, ਇੱਕ ਵਿਸ਼ਵਾਸ ਨਾਲ ਜਾਓ ਵੀ ਮੈਂ ਮਾਤਾ ਰਾਣੀ ਕੋਲ ਜਾ ਰਿਹਾ। ਤੁਸੀਂ ਮਾਂ ਬਗਲਾਮੁਖੀ ਦੇ ਦਰਬਾਰ 'ਚ ਆਏ ਹੋ, ਤੁਹਾਡੇ ਮਨ ਦੇ ਵਿੱਚ ਇਹ ਭਾਵ ਹੋਣੇ ਚਾਹੀਦੇ ਆ ਵੀ ਮੇਰੀ ਕਿਸੇ ਨਾ ਕਿਸੇ ਕਾਰਨ ਕਰਕੇ ਮੈਂ ਇੰਨਾ ਅੱਛੇ ਕਰਮਾਂ 'ਚੋਂ ਦੂਰ ਹੋ ਰਿਹਾ, ਮਹਾਰਾਣੀ ਕਿਰਪਾ ਕਰੇਗੀ, ਉਹ ਜ਼ਰੂਰ ਠੀਕ ਹੋਏਗਾ।
ਜੀ।
ਤੁਹਾਡਾ ਵਿਸ਼ਵਾਸ ਬਹੁਤ ਜ਼ਰੂਰੀ ਹੈ। ਕਿਸੇ ਦੇ ਦੇਖੋ, ਕਿਸੇ ਦੇ ਕਰਾਨ ਦੇਖੋ, ਆਦਿ ਸ਼ਕਤੀ ਆਦਿ ਭਵਾਨੀ ਮਾਂ ਜਗਦੰਬਾ ਖੁਦ ਸਥਾਪਿਤ ਹੈ। ਸਾਡੇ ਜਗ੍ਹਾ ਦੇ ਉੱਪਰ ਮਾਂ ਬਗਲਾਮੁਖੀ ਦੀ ਖੁਦ ਦਕਸ਼ਤਾ ਕਰਦੇ ਨੇ।
ਜੀ
ਅਸੀਂ ਇਹ ਪ੍ਰਤੇਕ ਪਿਛਲੇ ਮੈਂ ਕਈ ਚੈਨਲਾਂ 'ਤੇ ਮੇਰੀ ਉਹਨਾਂ ਨੇ ਇੰਟਰਵਿਊ 'ਚ ਪੁੱਛਿਆ ਵੀ ਤੁਸੀਂ ਕਦੀ ਮਹਿਸੂਸ ਕਰਦੇ ਹੋ? ਮੈਂ ਕਿਹਾ ਮਹਿਸੂਸ ਤਾਂ ਉਸ ਚੀਜ਼ ਦਾ ਕਰਨਾ ਹੋਵੇ ਜਿਹੜਾ ਤੁਸੀਂ ਕਦੀ ਕਦੀ ਦੇਖਣਾ ਹੋਵੇ। ਇੱਥੇ ਤਾਂ ਅੰਗ ਸੰਗ ਮਹਾਰਾਣੀ ਸਹਾਈ ਰਹਿੰਦੀ ਹੈ।
ਜੀ ਜੀ।
ਇਸ ਲਈ ਹਾਰੇ ਦਾ ਸਹਾਰਾ। ਔਰ ਜਿਹੜੀ ਇੱਥੇ ਨਾਰੀਅਲ ਸਾਡੇ ਲੱਗਦਾ ਹੈ, ਬਹੁਤ ਲੋਕਾਂ ਨੂੰ ਉਹਦਾ ਫਾਇਦਾ ਹੋ ਰਿਹਾ।
ਜੀ।
ਮਹਾਰਾਣੀ ਦੀ ਆਸ਼ੀਰਵਾਦ ਨਾਲ ਵੱਡੇ ਵੱਡੇ ਸੰਤ ਮਹਾਂਪੁਰਸ਼, ਜਿੱਦਾਂ ਕੱਲ੍ਹ ਮੈਂ ਵਰਿੰਦਾਵਨ ਗਿਆ, ਬਹੁਤ ਵੱਡੇ ਵੱਡੇ ਸੰਤਾਂ ਮਹਾਂਪੁਰਸ਼ਾਂ ਨਾਲ ਕੱਲ੍ਹ ਮੇਲ ਹੋਇਆ, ਉਹਨਾਂ ਨੂੰ ਨਿਮੰਤਰਣ ਦਿੱਤਾ।
ਜੀ।
ਮੇਰੇ ਲਈ ਬੜੀ ਵੱਡੀ ਮਾਣ ਦੀ ਗੱਲ ਸੀਗੀ ਵੀ ਕੱਲ੍ਹ ਸਾਧਵੀ ਰਿਤੰਬਰਾ ਜੀ ਨੇ, ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਇੰਡੀਆ ਦੇ ਬਹੁਤ ਵੱਡੇ ਇੱਕ ਸੰਤ ਨੇ, ਉਹਨਾਂ ਨੇ ਕਿਹਾ ਵੀ ਕਲਯੁੱਗ ਦੇ ਵਿੱਚ ਸਾਰਿਆਂ ਨਾਲੋਂ ਪਾਵਰਫੁਲ ਦੇਵੀ ਮਾਂ ਬਗਲਾ ਹੀ ਹੈ।
ਜੀ। ਮਾਂ ਬਗਲਾਮੁਖੀ।
ਔਰ ਉਹਨਾਂ ਨੇ ਇੱਕ ਸਲੋਗਨ ਵੀ ਕੱਲ੍ਹ ਗਿਆ ਵੀ ਰਾਮ ਰਾਜ੍ਯ ਦੀ ਸਥਾਪਨਾ ਲਈ ਇਹ ਯੱਗ ਇੱਕ ਮਾਈਲਸਟੋਨ ਸਾਬਤ ਹੋਏਗਾ।
ਜੀ ਜੀ। ਆਪਾਂ ਭੂਤ ਪ੍ਰੇਤ ਦੀ ਤੁਸੀਂ ਮਹੰਤ ਜੀ ਗੱਲ ਕੀਤੀ, ਤਾਂਤਰਿਕ ਜੇ ਗੱਲ ਕੀਤੀ ਵੀ ਕੀਤਾ ਕਰਾਇਆ, ਕਿ ਉਹ ਸੰਭਵ ਹੁੰਦਾ ਵੀ ਕੋਈ ਇੱਕ ਆਮ ਇਨਸਾਨ ਕਿਸੇ ਦੂਜੇ ਇਨਸਾਨ ਨੂੰ ਨੁਕਸਾਨ ਪਹੁੰਚਾ ਸਕਦਾ ਹੈ?
ਦੇਖੋ, ਜੋ ਵੀ ਸ੍ਰਿਸ਼ਟੀ 'ਚ ਕਿਸੇ ਚੀਜ਼ ਦਾ ਨਾਂ ਹੈ ਨਾ, ਉਹ ਹੈ।
ਹੈ।
ਦੇਖੋ, ਜੇ ਕਹੀਏ ਵੀ ਪਰਮਾਤਮਾ ਦਾ ਨਾਂ ਅਸੀਂ ਮੰਨਦੇ ਹਾਂ ਪਰਮਾਤਮਾ ਹੈ, ਅਤੇ ਸਾਡੇ ਗ੍ਰੰਥਾਂ 'ਚ ਜਾਂ ਸੰਤਾਂ ਮੁਨੀਆਂ ਦੀ ਆਪਾਂ ਬਚਨਾਂ 'ਚ ਇਹ ਚੀਜ਼ਾਂ ਸੁਣੀਆਂ ਨੇ ਵੀ ਭੂਤ ਪਿਸ਼ਾਚ ਹੁੰਦੇ ਨੇ, ਹਰ ਚੀਜ਼ ਹੁੰਦੀ ਹੈ, ਪਰ ਉਹਦੀ ਸਾਰਿਆਂ ਨਾਲੋਂ ਵੱਡੀ ਕਾਟ ਹੈ ਮਾਤਾ ਬਗਲਾਮੁਖੀ।
ਹੂੰ। ਜੀ। ਜੀ। ਮਾਂ ਬਗਲਾ।
ਔਰ ਹਨੂੰਮਾਨ ਚਾਲੀਸਾ 'ਚ ਵੀ ਕਿਹਾ ਜਾਂਦਾ ਨਾ। ਔਰ ਆਪਾਂ ਦੇਖੋ, ਜਦੋਂ ਆਪਾਂ ਚਰਨਜੀਵੀ 'ਚ ਹਨੂੰਮਾਨ ਜੀ ਨੇ, ਠੀਕ ਹੈ, ਪ੍ਰਤੇਕਸ਼ ਪਰਮਾਤਮਾ, ਉਹ ਵੀ ਹਨੂੰਮਾਨ ਜੀ ਵੀ ਮਾਤਾ ਰਾਣੀ ਦੇ ਕਹਿੰਦੇ ਦੀਵਾਰ ਦੇ ਰੂਪ 'ਚ ਬਾਹਰ ਖੜ੍ਹ ਕੇ ਰਕਸ਼ਾ ਕਰਦੇ ਨੇ ਯੱਗ ਦੀ।
ਜੀ।
ਔਰ ਮਹਾਰਾਣੀ ਦਾ ਯੱਗ ਤਾਂ ਭਈਆ ਜੁਗਾਂ ਜੁਗਾਂ ਤੋਂ ਚੱਲਦਾ ਆ ਰਿਹਾ।
ਜੀ।
ਜਦੋਂ ਵੀ ਕਿਸੇ ਵੀ ਅਲੱਗ-ਅਲੱਗ ਯੁੱਗ ਪਲਟੇ ਨੇ, ਯੱਗ ਦੇ ਰੂਪ ਰੇਖਾ ਬਦਲ ਜਾਂਦੀ ਹੈ, ਪਰ ਅਸੀਂ ਆਵਾਹਨ ਤਾਂ ਸ਼ਕਤੀ ਦਾ ਕਰਦੇ ਹਾਂ।
ਜੀ ਜੀ ਬਿਲਕੁਲ।
ਔਰ ਮਾਂ ਸ਼ਕਤੀ ਦਾ ਰੂਪ ਹੀ ਮਾਂ ਬਗਲਾ ਹੈ, ਔਰ 10 ਮਹਾਂਵਿਦਿਆਂ 'ਚ ਅਸ਼ਟਮ ਦੇਵੀ ਮਾਂ ਬਗਲਾ ਹੈ।
ਹੂੰ। ਹੂੰ।
ਔਰ ਜਦੋਂ ਕਹਿੰਦੇ ਜਿੱਦਾਂ ਜਿੱਦਾਂ ਯੁੱਗ ਬਦਲਦੇ ਗਏ, ਉਦੋਂ ਦਾ ਨਾਮ ਬਦਲਦੇ ਗਏ।
ਜੀ ਜੀ।
ਔਰ ਸਾਨੂੰ ਤਾਂ ਇਹੀ ਸਾਡੀ ਮਾਂ ਦਾ ਯੱਗ ਹੈ।
ਜੀ।
ਤੁਹਾਡੇ ਚੈਨਲ ਨਾਲ ਇਹੀ ਮੈਂ ਖੁੱਲ੍ਹਾ ਸੱਦਾ ਦੇਵਾਂਗਾ ਵੀ 8 ਫਰਵਰੀ ਤੋਂ ਲੈ ਕੇ 17 ਫਰਵਰੀ ਤੁਸੀਂ ਇਸ ਯੱਗ 'ਚ ਆਓ, ਔਰ ਮਹਾਰਾਣੀ ਦੀ ਉਹ ਕਿਰਪਾ ਬਰਸ ਰਹੀ ਹੈ।
ਹੂੰ।
ਸਿਰਫ ਆਪਾਂ ਤਾਂ ਆਉਣਾ ਹੀ ਹੈ ਨਾ, ਉਹ ਕੰਮ ਤਾਂ ਮਾਤਾ ਰਾਣੀ ਨੇ ਆਪੇ ਕਰਨਾ।
ਜੀ ਜੀ।
ਵਿਸ਼ਵਾਸ ਨਾਲ ਆਓ, ਕਿਤੇ ਵੀ ਜਾਓ, ਮੈਂ ਜ਼ਰੂਰੀ ਨਹੀਂ ਕਹਿੰਦਾ ਤੁਸੀਂ ਕਿਤੇ ਵੀ ਕਿਸੇ ਵੀ ਧਾਰਮਿਕ ਸਥਲ 'ਤੇ ਜਾਓ, ਪਰ ਵਿਸ਼ਵਾਸ ਨਾਲ ਜਾਓ, ਸ਼ਰਧਾ ਨਾਲ ਜਾਓ।
ਵਿਸ਼ਵਾਸ ਨਾਲ, ਬਿਲਕੁਲ। ਜੀ। ਸ਼ੁਕਰੀਆ, ਜੈ ਮਾਤਾ।
ਜੈ ਮਾਤਾ।
ਤਾਂ ਤੁਸੀਂ ਸੁਣਿਆ ਮਹੰਤ ਪ੍ਰਵੀਨ ਚੌਧਰੀ ਜੀ ਬੜੇ ਖੁੱਲ੍ਹੇ ਵਿਚਾਰ ਦਿੱਤੇ ਨੇ, ਮਤਲਬ ਖੁੱਲ੍ਹੇ ਵਿਚਾਰ ਅੱਜ ਤੱਕ ਕੋਈ ਦਿੰਦਾ ਨਹੀਂ ਹੈਗਾ, ਭਾਵੇਂ ਉਹ ਅਸੀਂ ਭੂਤ ਪ੍ਰੇਤ ਦੀ ਗੱਲ ਕਰ ਲਈਏ, ਤਾਂਤਰਿਕ ਵਿੱਦਿਆ ਦੀ ਗੱਲ ਕਰ ਲਈਏ। ਤਾਂ ਸਭ ਤੋਂ ਵੱਡੀ ਗੱਲ, ਜਿਸ ਧਾਮ 'ਤੇ ਅਸੀਂ ਬੈਠੇ ਹਾਂ ਉੱਥੇ ਭਾਈਚਾਰਕ ਸਾਂਝ ਦੀ ਗੱਲ ਹੁੰਦੀ ਹੈ। ਜਿਵੇਂ ਮਹੰਤ ਜੀ ਨੇ ਛੋਟੇ ਸਾਹਿਬਜ਼ਾਦੇ ਦੀ ਗੱਲ ਕੀਤੀ, ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਕੀਤੀ ਹੈ, ਤਾਂ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਵੀ ਕਿਤੇ ਧਾਰਮਿਕ ਸਥਾਨ 'ਤੇ ਹਰੇਕ ਧਰਮ ਦੀ ਗੱਲ ਕੀਤੀ ਜਾਵੇ, ਸਾਂਝੀਵਾਲਤਾ ਦੀ ਗੱਲ ਕੀਤੀ ਜਾਵੇ, ਸਾਂਝੀਵਾਲਤਾ ਦੀ ਗੱਲ ਹੋ ਰਹੀ ਹੈ। ਅਤੇ ਜਿਹੜਾ ਯੱਗ ਹੋਣ ਜਾ ਰਿਹਾ 216 ਘੰਟੇ ਦਾ, ਉੱਥੇ ਵੀ ਸਾਂਝੀਵਾਲਤਾ ਦੀ ਗੱਲ ਕੀਤੀ ਜਾਵੇ। 8 ਫਰਵਰੀ ਤੋਂ 17 ਫਰਵਰੀ ਤੱਕ ਯੱਗ ਹੋ ਰਿਹਾ, ਯੱਗ ਵਿੱਚ ਜ਼ਰੂਰ ਆਓ, ਤੁਹਾਨੂੰ ਆ ਕੇ ਸਕੂਨ ਜ਼ਰੂਰ ਮਿਲੇਗਾ। ਇੱਕ ਹੋਰ ਹੈ, ਹਰ ਵੀਰਵਾਰ ਦੇ ਵੀਰਵਾਰ ਵੀ ਯੱਗ ਹੁੰਦਾ, ਇੱਥੇ ਵੱਡੀ ਗਿਣਤੀ ਵਿੱਚ ਸੰਗਤ ਆਉਂਦੇ ਆ ਤਾਂ ਆਪਣੇ ਮਨ ਦੀ ਸ਼ਾਂਤੀ ਵਾਸਤੇ ਮਾਂ ਬਗਲਾਮੁਖੀ ਦੇ ਨਤਮਸਤਕ ਹੁੰਦੇ। ਜਦੋਂ ਤੁਸੀਂ ਜੱਗ ਵਿੱਚ ਬਹਿ ਕੇ ਤਾਂ ਇੱਕ ਐਨਰਜੀ, ਇੱਕ ਪੋਜ਼ੀਟਿਵ ਐਨਰਜੀ ਐਟੋਮੈਟਿਕਲੀ ਤੁਹਾਡੇ ਅੰਦਰ ਉਤਪੰਨ ਹੁੰਦੀ, ਜਿਹੜੀ ਦੁਸ਼ਟਾਂ ਕਲੇਸ਼ਾਂ ਦਾ ਨਾਸ਼ ਕਰਦੀ ਹੈ, ਤੁਹਾਨੂੰ ਇੱਧਰ ਉੱਧਰ ਭਟਕਣ ਤੋਂ ਰੋਕਦੀ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ਼੍ਰੀ ਅਕਾਲ।